ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪਿਛਲੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਵੰਦੇ ਭਾਰਤ ਐਕਸਪ੍ਰੈਸ ਟ੍ਰੇਨਾਂ ਦੇ ਉਦਘਾਟਨਾਂ ਦੀ ਇੱਕ ਕਿਸਮ ਨਾਲ ਹਨੇਰੀ ਲਿਆਂਦੀ ਹੋਈ ਸੀ। ਹਰ ਰੋਜ਼ ਕੁਛ ਨਾ ਕੁਛ ਉਦਘਾਟਨ ਹੋ ਰਹੇ ਸੀ ਅਤੇ ਉਦੋਂ ਹੀ ਉਹਨਾਂ ਦਿਨਾਂ ਦੇ ਵਿੱਚ ਹੀ ਉਹਨਾਂ ਦੇ ਆਪਦੇ ਸੂਬੇ ਗੁਜਰਾਤ ਦੇ ਵਿੱਚ ਇਸ ਟ੍ਰੇਨ ਦੇ ਕਿਸੇ ਦਰਖਤ, ਕਿਸੇ ਜਾਨਵਰ ਦੇ ਨਾਲ ਐਕਸੀਡੈਂਟ ਕਰਕੇ ਉਹਦੇ ਮੂੰਹ ਚੱਬੇ ਹੋਣ ਦੀਆਂ ਵੀ ਖਬਰਾਂ ਛਪੀਆਂ ਸੀਗੀਆਂ। ਹੁਣ ਜਿਹੜੀ ਖਬਰ ਤਾਜ਼ੀ ਆ ਰਹੀ ਹੈ ਉਹ ਇਹ ਹੈ ਕਿ ਰੇਲਵੇ ਦੀ ਜਿਹੜੀ ਸੇਫਟੀ, ਰੇਲਵੇ ਸੇਫਟੀ ਰਿਪੋਰਟ ਹੈ ਜਿਹੜੀ ਆਪਣੀ ਖੁਦ ਰੇਲਵੇ ਦੀ, ਉਸ ਨੇ ਇਹ ਖੁਲਾਸਾ ਕੀਤਾ ਹੈ ਕਿ ਵੀ ਜਿਹੜੀ ਇਹ ਵੰਦੇ ਭਾਰਤ ਐਕਸਪ੍ਰੈਸ ਦਾ ਜਿਹੜਾ ਮੂਹਰਲਾ ਡੱਬਾ ਹੈਗਾ, ਉਹ ਜਿਹੜੇ ਲੋਕੋਮੋਟਿਵ ਇੰਜਣ ਹੁੰਦੇ ਹੈ ਆਮ ਪਹਿਲੀਆਂ ਟ੍ਰੇਨਾਂ ਦੇ, ਉਹਦੇ ਨਾਲੋਂ ਬਹੁਤ ਜ਼ਿਆਦਾ ਹੌਲਾ ਹੈ। ਇਸ ਕਰਕੇ ਜਦੋਂ ਇਹ ਇਹਦੇ ਵਿੱਚ ਕੋਈ ਜਾਨਵਰ ਵੱਜਦਾ ਹੈਗਾ, ਜੇ ਉਹ ਪਸ਼ੂ ਦਰੜਿਆ ਵੀ ਜਾਂਦਾ ਹੈ ਤਾਂ ਉਹ ਚਿੱਬੇ ਹੋਣ ਵਾਲੀ ਗੱਲ ਤਾਂ ਚਲੋ ਕਿਸੇ ਹੱਦ ਤੱਕ ਸਹਿਣ ਹੋ ਗਈ, ਅਤੇ ਜੇ ਹਾਈ ਸਪੀਡ, ਕਿਉਂਕਿ ਇੱਕ ਸੌ ਸੱਠ ਕਿਲੋਮੀਟਰ ਪਰ ਘੰਟੇ ਦੀ ਰਫ਼ਤਾਰ ਨਾਲ ਚੱਲਣ ਦੀ ਇਹਨਾਂ ਦੀ ਬਣਾਈ ਹੋਈ ਹੈ ਸਕੀਮ, ਅਤੇ ਜੇ ਇਹ ਇੰਨੀ ਤੇਜ਼ ਰਫ਼ਤਾਰ ਨਾਲ ਟ੍ਰੇਨ ਜਾਂਦੀ ਹੋਵੇ ਅਤੇ ਕੋਈ ਪਸ਼ੂ ਆ ਜਾਵੇ ਤਾਂ ਬਹੁਤ ਘਾਤਕ ਐਕਸੀਡੈਂਟ ਹੋ ਸਕਦੇ ਹੈ। ਫਿਰ ਹੁਣ ਟ੍ਰੇਨ ਤਾਂ ਮੋਦੀ ਜੀ ਦਾ ਆਪਣਾ ਡ੍ਰੀਮ ਪ੍ਰੋਜੈਕਟ ਹੈਗਾ, ਉਹਨਾਂ ਦੇ ਸੁਪਨੇ ਤਾਂ ਚਕਨਾਚੂਰ ਹੋ ਜਾਣਗੇ। ਫਿਰ ਦੱਸਿਆ ਗਿਆ ਹੈ ਵੀ ਜਿੱਥੇ ਕਿਤੇ ਇਸ ਤਰ੍ਹਾਂ ਪਸ਼ੂਆਂ ਦੀ ਜਾਂ ਬੰਦਿਆਂ ਦੀ ਆਵਾਜਾਈ ਹੈ, ਉੱਥੇ ਵਾੜ ਲਗਾ ਦਿੱਤੀ ਜਾਵੇ। ਕਹਿੰਦੇ ਜੇ ਵਾੜ ਦੇ ਉੱਤੋਂ ਵੀ ਕੋਈ ਬੰਦਾ ਟੱਪ ਗਿਆ ਜਾਂ ਕੋਈ ਉਹਨੂੰ ਤੋੜ ਕੇ ਆ ਗਿਆ ਪਸ਼ੂ, ਫੇਰ ਫਿਰ ਕਹਿੰਦੇ ਉੱਥੇ ਨਾ ਰੇਲਵੇ ਪ੍ਰੋਟੈਕਸ਼ਨ ਫੋਰਸ ਲਾ ਦਿੱਤੀ ਜਾਵੇ। ਅਤੇ ਹੁਣ ਇਹਦਾ ਮਤਲਬ ਹੈ ਚੌਵੀ ਘੰਟੇ ਰੇਲਵੇ ਪ੍ਰੋਟੈਕਸ਼ਨ ਫੋਰਸ ਦੀ ਡਿਊਟੀ ਉੱਥੇ ਲੱਗੂ ਅਤੇ ਇੱਕ ਵਾੜਾਂ ਹੋਣਗੀਆਂ ਦੇਸ਼ ਭਰ ਦੇ ਵਿੱਚ, ਕਿੰਨੀਆਂ ਵਾੜਾਂ ਹੋਣਗੀਆਂ ਅਤੇ ਉਹਦਾ ਡਿਜ਼ਾਈਨ ਕਿਉਂ ਨਹੀਂ ਲੋਕੋਮੋਟਿਵ ਦਾ ਡਿਜ਼ਾਈਨ ਲਾ ਕੇ ਉਹਦਾ ਉਹ ਕਰਿਆ ਜਾ ਸਕਦਾ? ਸਿਰਫ ਇਸ ਗੱਲ ਦੇ ਪਿੱਛੇ ਲੱਗੇ ਆ ਕਿ ਇੱਕ ਸੁਹੱਪਣ ਹੈ ਅਤੇ ਮੋਦੀ ਜੀ ਚਾਹੁੰਦੇ ਆ ਵੀ ਸੋਹਣੀ ਜਿਹੀ ਚੀਜ਼ ਹੋਵੇ, ਇੱਥੇ ਤੁਰੀ ਫਿਰਦੀ ਹੋਵੇ ਅਤੇ ਲੋਕ ਖੁਸ਼ ਹੋ ਜਾਣ ਬਸ। ਸੋ ਇਹ ਲੋਕਾਂ ਦੀ ਜਾਨ ਜ਼ਰੂਰੀ ਨਹੀਂ ਹੈ, ਪ੍ਰਧਾਨ ਮੰਤਰੀ ਦੇ ਸੁਪਨੇ ਦੀ ਸ਼ਾਨ ਜ਼ਿਆਦਾ ਜ਼ਰੂਰੀ ਹੈ। ਸੁਪਨਾ ਵੀ ਉਹ ਜਿਹੜਾ ਮਤਲਬ ਲੋਕਾਂ ਵਾਸਤੇ ਨਹੀਂ, ਉਹਦੇ ਆਪਣੇ ਵਾਸਤੇ ਹੈ, ਪ੍ਰਚਾਰ ਵਾਸਤੇ ਹੈ। ਅਗਲੀ ਗੱਲ ਦੋਸਤੋ, ਮਹਾਰਾਸ਼ਟਰ ਸਰਕਾਰ ਨੇ ਸਤਾਰਾਂ ਅਪ੍ਰੈਲ ਨੂੰ ਇੱਕ ਐਲਾਨ ਕੀਤਾ, ਬਕਾਇਦਾ ਨੋਟੀਫਿਕੇਸ਼ਨ ਕੀਤਾ ਵੀ ਸੂਬੇ ਦੇ ਪਹਿਲੀ ਜਮਾਤ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਦੇ ਜਿੰਨੇ ਵਿਦਿਆਰਥੀ ਹੈ, ਉਹਨਾਂ ਸਾਰੀਆਂ ਨੂੰ ਜਿਹੜੀਆਂ ਪਹਿਲਾਂ ਦੋ ਭਾਸ਼ਾਵਾਂ ਪੜ੍ਹਦੇ ਆ ਉਹ ਮਰਾਠੀ ਅਤੇ ਅੰਗਰੇਜ਼ੀ, ਹਿੰਦੀ ਨੂੰ ਲਾਜ਼ਮੀ ਤੌਰ 'ਤੇ ਪੜ੍ਹਨਾ ਪਊਗਾ, ਲਾਜ਼ਮੀ ਤੌਰ 'ਤੇ ਤੀਜੀ ਭਾਸ਼ਾ, ਕਿਉਂਕਿ ਨੈਸ਼ਨਲ ਐਜੂਕੇਸ਼ਨ ਪਾਲਿਸੀ ਜਿਹੜੀ ਹੈ ਐਨ ਈ ਪੀ ਦੋ ਹਜ਼ਾਰ ਵੀਹ, ਉਹਦੇ 'ਚ ਤਿੰਨ ਭਾਸ਼ਾਵਾਂ ਦੀ ਗੱਲ ਹੈ, ਤੀਜੀ ਭਾਸ਼ਾ ਲਾਜ਼ਮੀ ਤੌਰ 'ਤੇ ਇਹਨਾਂ ਪਹਿਲੀਆਂ ਪੰਜ ਜਮਾਤਾਂ ਦੇ ਵਿੱਚ ਪੜ੍ਹੀ ਜਾਊਗੀ।
ਇਹਦੇ ਤੇ ਬਹੁਤ ਸਾਰੇ ਜਿਹੜੇ ਭਾਸ਼ਾ ਮਾਹਰ ਨੇ, ਭਾਸ਼ਾ ਵਿਗਿਆਨੀ ਨੇ, ਉਹ ਵੀ ਕਹਿੰਦੇ ਆ ਵੀ ਇੱਕ ਵਿਦਿਆਰਥੀ ਦੇ ਉੱਤੇ, ਛੋਟੇ ਬੱਚਿਆਂ ਦੇ ਉੱਤੇ ਇੰਨਾ ਭਾਰ ਪਾਉਣਾ ਚੰਗਾ ਨਹੀਂ। ਇੱਕ ਤਾਂ ਇਸ ਪੱਖ ਤੋਂ, ਦੂਜਾ ਰਾਜਨੀਤਿਕ ਪੱਖ ਤੋਂ ਉੱਥੋਂ ਦੀ ਕਾਂਗਰਸ ਪਾਰਟੀ ਨੇ, ਨੈਸ਼ਨਲ ਜਿਹੜੀ ਐਨ ਸੀ ਪੀ ਹੈ ਸ਼ਰਦ ਪਵਾਰ ਵਾਲੀ, ਉਹਨਾਂ ਨੇ ਤੇ ਜਿਹੜੇ ਸ਼ਿਵ ਸੈਨਾ ਊਧਵ ਠਾਕਰੇ ਜੀ, ਉਹਨਾਂ ਨੇ ਖੁਦ ਉਹਨਾਂ ਦਾ ਵਿਰੋਧ ਕੀਤਾ ਵੀ ਸਾਡੇ ਤੇ ਹਿੰਦੀ ਥੋਪੀ ਨਾ ਜਾਵੇ, ਇਹਦੇ ਨਾਲ ਮਰਾਠੀ ਭਾਸ਼ਾ ਦੀ ਦਾ ਸਥਾਨ ਨੀਵਾਂ ਹੁੰਦਾ ਹੈ ਤੇ ਅਸੀਂ ਆਪਣੀ ਮਰਾਠੀ ਅਸਮਿਤਾ ਦੇ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਹਮਲਾ ਬਰਦਾਸ਼ਤ ਨਹੀਂ ਕਰਾਂਗੇ। ਇਹ ਉਹਨਾਂ ਨੇ ਕਿਹਾ। ਪਹਿਲਾਂ ਇਹ ਇਕੱਲੀ ਭਾਸ਼ਾ ਦੀ ਗੱਲ ਜਿਹੜੀ ਹੈ, ਆਮ ਤੌਰ ਤੇ ਸਾਡੇ ਦੇਸ਼ ਵਾਸੀਆਂ ਨੂੰ ਲੱਗਦਾ ਹੈ ਵੀ ਇਕੱਲੇ ਤਾਮਿਲ ਨਾਲ ਚੱਕਦੇ ਹੈ ਤੇ ਬਾਕੀ ਠੀਕ ਹੀ ਹੈ, ਬਾਕੀ ਕੋਈ ਫਰਕ ਨਹੀਂ ਗਾ ਪੈਂਦਾ, ਪਰ ਉੱਥੋਂ ਦੀਆਂ ਵਿਰੋਧੀ ਪਾਰਟੀਆਂ ਤਿੰਨਾਂ ਨੇ ਇਸ ਗੱਲ ਦਾ ਡਟ ਕੇ ਵਿਰੋਧ ਕੀਤਾ। ਤੇ ਹੁਣ ਇੱਕ ਰਿਪੋਰਟ ਆ ਗਈ, ਮਹਾਰਾਸ਼ਟਰ ਦੀ ਜਿਹੜੀ ਰਿਪੋਰਟ ਹੈ ਉੱਥੋਂ ਦੀ, ਉਸ ਰਿਪੋਰਟ ਦੇ ਵਿੱਚ ਭਾਸ਼ਾ ਸਰ ਸਰਕਾਰ ਦੀ ਭਾਸ਼ਾ ਸਲਾਹਕਾਰ ਹੈ, ਜਿਹੜੇ ਸਰਕਾਰ ਦੇ ਭਾਸ਼ਾ ਸਲਾਹਕਾਰ ਨੇ, ਉਸ ਨੇ ਇੱਕ ਰਿਪੋਰਟ ਦੇ ਦਿੱਤੀ। ਉਸ ਨੇ ਰਿਪੋਰਟ ਦੇ ਵਿੱਚ ਕਿਹਾ ਵੀ ਇਹ ਜਿਹੜਾ ਪਹਿਲੀ ਜਮਾਤ ਤੋਂ ਪੰਜਵੀਂ ਜਮਾਤ ਤੱਕ ਹਿੰਦੀ ਨੂੰ ਜ਼ਰੂਰੀ ਕਰਨਾ ਬਿਲਕੁਲ ਗਲਤ ਹੈ, ਸਿਰਫ ਦੋ ਭਾਸ਼ਾਵਾਂ ਹੀ ਰੱਖੀਆਂ ਜਾਣੀਆਂ ਚਾਹੀਦੀਆਂ ਨੇ। ਸੀਨੀਅਰ ਸੈਕੰਡਰੀ ਸਕੂਲਾਂ ਤੋਂ ਗਾਹਾਂ ਜਾ ਕੇ ਜਿਹੜੀਆਂ ਕਲਾਸਾਂ ਨੇ ਉਹਨਾਂ ਦੇ ਵਿੱਚ ਤੁਸੀਂ ਇਹ ਤੀਜੀ ਭਾਸ਼ਾ ਲਾ ਸਕਦੇ ਹੋ ਤੇ ਉਹਦੇ 'ਚ ਵੀ ਆਪਸ਼ਨ ਦੇਣ ਦੀ ਲੋੜ ਹੈ, ਤੇ ਕੱਲੀ ਹਿੰਦੀ ਨੂੰ ਜ਼ਰੂਰੀ ਕਰਾਰ ਕਰਨਾ ਬਹੁਤਾ ਚੰਗਾ ਨਹੀਂ। ਤੇ ਅਗਲੀ ਗੱਲ ਵੀ ਜਿਹੜਾ ਬਹੁਤ ਸਾਰੇ ਸਕੂਲ ਨੇ ਮਹਾਰਾਸ਼ਟਰ ਦੇ ਵਿੱਚ, ਸਾਡੇ ਪੰਜਾਬ 'ਚ ਵੀ ਇਹੋ ਜਿਹੀ ਹਾਲ ਹੀ ਹੈ, ਮਹਾਰਾਸ਼ਟਰ ਦੇ ਵਿੱਚ ਬਹੁਤ ਸਾਰੇ ਸਕੂਲ ਨੇ ਜਿੱਥੇ ਜਿਹੜੇ ਹੈ ਜਾਂ ਤਾਂ ਇਕੱਲਾ ਇੱਕ ਅਧਿਆਪਕ ਹੈ ਜਾਂ ਕਿਤੇ ਕਿਤੇ ਦੋ ਨੇ। ਬਹੁਤ ਵੱਡੀ ਗਿਣਤੀ ਅਜਿਹੀ ਹੈ ਜਿੱਥੇ ਇੱਕ ਜਾਂ ਦੋ ਅਧਿਆਪਕ ਨੇ। ਹੁਣ ਇੱਕ ਅਧਿਆਪਕ ਤਿੰਨ ਭਾਸ਼ਾਵਾਂ ਪੜ੍ਹਾਵੇ ਪੰਜ ਪੰਜ ਕਲਾਸਾਂ ਨੂੰ, ਇਹ ਕਿੱਥੋਂ ਤੱਕ ਸੰਭਵ ਹੈ? ਹਿਊਮਨਲੀ ਪੋਸੀਬਲ ਨਹੀਂ, ਮਨੁੱਖੀ ਤੌਰ ਤੇ ਸੰਭਵ ਨਹੀਂ ਗੀ, ਤੇ ਬੱਚਿਆਂ ਨੂੰ ਵੀ ਹੈ। ਤੇ ਦੂਸਰਾ ਜੇ ਦੋ ਵੀ ਹੈ ਤਾਂ ਵੀ ਬਹੁਤ ਔਖਾ ਹੈਗਾ। ਸੋ ਇਸ ਕਰਕੇ ਦੋ ਭਾਸ਼ਾਵਾਂ ਪਹਿਲਾਂ ਉਹ ਬੱਚਾ ਚੰਗੀ ਤਰ੍ਹਾਂ ਸਿੱਖ ਲੇ, ਅੱਗੋਂ ਜਾ ਕੇ ਉਹ ਤੀਜੀ ਸਿੱਖ ਲੇ ਜਿਹੜੀ ਉਹ ਸਿੱਖਣੀ ਚਾਹੁੰਦਾ ਹੈਗਾ। ਦੂਸਰਾ ਉਹਨਾਂ ਦਾ ਇੱਕ ਦਲੀਲ ਇਹ ਵੀ ਹੈ ਜਿਹੜੀ ਉਹ ਰਿਪੋਰਟ ਉਹਨਾਂ ਨੇ ਕੀਤੀ ਹੈ ਵੀ ਜਿੱਥੇ ਹਿੰਦੀ ਭਾਸ਼ੀ ਨੇ ਉਹ ਕਿੰਨੇ ਕੁ ਮਰਾਠੀ ਪੜ੍ਹਾਉਂਦੇ ਹੈ, ਜਿੰਨੇ ਹਿੰਦੀ ਭਾਸ਼ਾ ਵਾਲੇ ਸੂਬੇ ਹੈ ਉਹ ਹਿੰਦੀ ਦੇ ਨਾਲ ਅੰਗਰੇਜ਼ੀ ਦੇ ਨਾਲ ਤੀਜੀ ਭਾਸ਼ਾ ਵਜੋਂ ਮਰਾਠੀ ਕਿੰਨੇ ਕੁ ਲੋਕ ਪੜ੍ਹਾਉਂਦੇ ਹੈ। ਫਿਰ ਅਸੀਂ ਕਿਉਂ ਮਰਾਠੀ ਛੱਡ ਕੇ, ਮਰਾਠੀ ਛੱਡ ਕੇ ਨਹੀਂ, ਮਤਲਬ ਮਰਾਠੀ ਦਾ ਸਾਡੀ ਦਾ ਨੁਕਸਾਨ ਹੋਊਗਾ ਜਦੋਂ ਤਿੰਨ ਭਾਸ਼ਾਵਾਂ ਤੇ ਜ਼ੋਰ ਲਾਇਆ ਜਾਊਗਾ ਤਾਂ ਮਰਾਠੀ। ਤੀਸਰੀ ਗੱਲ ਇੱਕ ਹੋਰ ਬੜੀ ਜ਼ਰੂਰੀ ਕਹੀ, ਸਾਡੇ ਵੀ ਇੱਥੇ ਪੰਜਾਬ 'ਚ ਵੀ ਸੱਚ ਹੈ ਉਹ ਵੀ ਸਾਡੇ ਬਹੁਤ ਵੱਡੀ ਗਿਣਤੀ ਵਿਦਿਆਰਥੀ ਨੇ ਜਿਨ੍ਹਾਂ ਨੂੰ ਮਰਾਠੀ ਵੀ ਚੰਗੀ ਤਰ੍ਹਾਂ ਨਹੀਂ ਆਉਂਦੀ, ਅੰਗਰੇਜ਼ੀ ਵੀ ਨਹੀਂ ਆਉਂਦੀ, ਤੇ ਤੀਜੀ ਹਿੰਦੀ ਵਾੜ ਦਿਆਂਗੇ ਵਿੱਚ। ਸੋ ਇਸ ਕਰਕੇ ਉਹਨਾਂ ਨੇ ਇਹਦਾ ਵਿਰੋਧ ਕੀਤਾ। ਦੇਖਦੇ ਹਾਂ ਵੀ ਸਰਕਾਰ ਹੁਣ ਇਹ ਆਪਣਾ ਥੁੱਕਿਆ ਚੱਟਦੀ ਹੈ ਜਾਂ ਇੱਦਾਂ ਹੀ ਬਰਕਰਾਰ ਰਹੂਗੀ ਗੱਲ।
ਢੱਠੇ ਖੂਹ ਜਾਣ ਵਿਦਿਆਰਥੀ, ਲੋਕ ਜਾਣ, ਕੋਈ ਗੱਲ ਨਹੀਂ। ਸਾਨੂੰ ਤਾਂ ਹਿੰਦੀ ਨਾਲ ਪਿਆਰ ਹੈਗਾ, ਅਸੀਂ ਤਾਂ ਹਿੰਦੀ ਠੋਸਤੀ, ਉੱਤੋਂ ਸਾਡੀ ਨੀਤੀ ਹੈ, ਇਸ ਕਰਕੇ ਅਸੀਂ ਤਾਂ ਉਹ ਕਰਤਾ ਕੰਮ। ਦੇਖਦੇ ਹਾਂ ਵੀ ਕੀ ਹੈ, ਜਿੱਦ ਫੜਦੇ ਹੈ ਜਾਂ ਕੋਈ ਅਕਲ ਟਿਕਾਣੇ ਆਉਂਦੀ ਹੈ ਇਸ ਗੱਲ ਦੇ ਉੱਤੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਅਮਰੀਕਾ ਦੇ ਵਿੱਚ ਪਹਿਲਾਂ ਤਾਂ ਇਹ ਹੈ ਵੀ ਜਿਹੜੇ ਉੱਥੇ ਵਿਦਿਆਰਥੀ ਪਹਿਲਾਂ ਗਏ ਹੋਏ ਹੈ, ਇੰਟਰਨੈਸ਼ਨਲ ਵਿਦਿਆਰਥੀ, ਉਹਨਾਂ ਚੋਂ ਹਜ਼ਾਰ ਵਿਦਿਆਰਥੀ, ਹੁਣ ਅੱਜ ਪਹਿਲਾਂ ਤਿੰਨ ਸੌ ਉਨੱਤੀ ਆਇਆ ਸੀ, ਤਿੰਨ ਸੌ ਸਤਾਈ, ਹੁਣ ਹਜ਼ਾਰ ਦਾ ਅੰਕੜਾ ਆ ਗਿਆ ਵੀ ਹਜ਼ਾਰ ਵਿਦਿਆਰਥੀਆਂ ਦੇ ਜਿਹੜੇ ਵੀਜ਼ੇ ਹੈ ਉਹ ਰੱਦ ਕਰ ਦਿੱਤੇ ਬਿਨਾਂ ਕਿਸੇ ਕਾਰਨਾਂ ਦੇ। ਉਹ ਇੱਕ ਵਿਦਿਆ ਭਾਰਤੀ ਵਿਦਿਆਰਥੀ ਦਾ ਵੀ ਕਰਿਆ ਜਿਹਦੀ ਜਸਟ ਪੀ ਐਚ ਡੀ ਕੰਪਲੀਟ ਹੋਣ ਵਾਲੀ ਹੈ, ਪੂਰਨ ਹੋਣ ਵਾਲੀ ਹੈ, ਤੇ ਉਹਦਾ ਜੀ ਵੀਜ਼ਾ ਕੈਂਸਲ ਕਰਤਾ। ਬਹੁਤ ਸਾਰੇ ਵਿਦਿਆਰਥੀਆਂ ਜਿਹੜੇ ਅੱਡ ਅੱਡ ਕੋਰਟਾਂ 'ਚ ਗਏ ਆ, ਉੱਥੋਂ ਦੀਆਂ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਸਵੈ ਸੇਵੀ ਸੰਸਥਾਵਾਂ, ਉਹ ਵੀ ਉਹਨਾਂ ਵਿਦਿਆਰਥੀਆਂ ਦੀ ਹੈਲਪ ਕਰ ਰਹੀਆਂ ਨੇ। ਤੇ ਹੁਣ ਜਿਹੜਾ ਪਿਛਲਾ ਆਹ ਸਾਲ ਲੰਘ ਗਿਆ, ਆ ਆ ਹੁਣੀ ਕੁਛ ਦਿਨ, ਆ ਜਿਹੜਾ ਫਰਵਰੀ ਦਾ ਮਹੀਨਾ ਹੈ, ਇਹਦੇ 'ਚ ਐਡਮਿਸ਼ਨਾਂ ਹੁੰਦੀਆਂ ਨੇ। ਇਹ ਜਿਹੜੀਆਂ ਨਵੇਂ ਦਾਖਲੇ ਹੋਏ ਹੈ, ਇਹਨਾਂ ਦੇ ਵਿੱਚ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਹੈ ਅੱਡ ਅੱਡ ਦੇਸ਼ਾਂ ਤੋਂ ਜਾਂਦੇ, ਉਹ 'ਚ ਸਿਰਫ ਪੌਣੇ ਪੰਜ ਪਰਸੈਂਟ ਦੀ ਕਮੀ ਹੈ। ਪੌਣੇ ਪੰਜ ਪਰਸੈਂਟ ਵਿਦਿਆਰਥੀਆਂ ਨੂੰ ਪਿਛਲੇ ਸਾਲ ਦੇ ਮੁਕਾਬਲੇ ਤੇ ਘੱਟ ਦਾਖਲਾ ਦਿੱਤਾ ਹੈਗਾ, ਪਰ ਭਾਰਤੀ ਵਿਦਿਆਰਥੀਆਂ ਨੂੰ ਤੀਹ ਪਰਸੈਂਟ ਕੱਟ ਲਾਤਾ ਉਹਨਾਂ ਦੇ ਵੀਜ਼ਿਆਂ ਤੇ। ਜਿੰਨੇ ਪਿਛਲੇ ਸਾਲ ਵੀਜ਼ੇ ਮਿਲੇ ਸੀਗੇ ਭਾਰਤੀ ਵਿਦਿਆਰਥੀਆਂ ਨੂੰ, ਇਸ ਸਾਲ ਉਹਦਾ ਤੀਹ ਪਰਸੈਂਟ ਘੱਟ ਵਿਦਿਆਰਥੀਆਂ ਨੂੰ ਵੀਜ਼ੇ ਮਿਲੇ ਹੈ। ਸਾਡਾ ਤਾਂ ਅਮਰੀਕਾ ਨਾਲ ਯਾਰੀਆਂ ਨੇ ਯਾਰ, ਸਾਡੇ ਤਾਂ ਪ੍ਰਧਾਨ ਮੰਤਰੀ ਜੀ ਦੇ ਯਾਰ ਨੇ ਉਹ ਟਰੰਪ ਸਾਹਿਬ, ਉਹਨਾਂ ਦਾ ਸਬ ਯਾਰ ਜਿਹੜਾ ਹੈ ਉਹ ਅੱਜ ਸ਼ਾਮ ਅੱਜ ਸਵੇਰੇ ਭਾਰਤ ਪਧਾਰ ਗਿਆ। ਉਹਦਾ ਬੜਾ ਵੱਡਾ ਸਵਾਗਤ ਹੋ ਰਿਹਾ ਹੈ, ਪੂਰਾ ਪਰਿਵਾਰ ਲੈ ਕੇ ਆਇਆ ਹੋਇਆ, ਕਿਉਂਕਿ ਉਹਦੇ ਘਰ ਵਾਲੀ ਜਿਹੜੀ ਹੈ ਭਾਰਤੀ ਮੂਲ ਦੀ ਹੈ, ਜੇਡੀ ਵਾਂਸ ਦੇ ਘਰ ਵਾਲੀ, ਉੱਥੋਂ ਦਾ ਜਿਹੜਾ ਉਪ ਰਾਸ਼ਟਰਪਤੀ ਹੈ, ਉਹਦੇ ਲਈ ਬੜਾ ਰੈੱਡ ਕਾਰਪੇਟ ਵਿਛਾਇਆ ਵਿਛਾਇਆ ਜਾ ਰਿਹਾ ਹੈ। ਪਰ ਭਾਰਤ ਦੇ ਜਿਹੜੇ ਕਿਸਾਨ ਤੇ ਹੋਰ ਲੋਕ ਨੇ, ਉਹ ਉਹਦਾ ਵਿਰੋਧ ਕਰਨ ਦੇ ਬਾਰੇ 'ਚ, ਉਹਦੇ ਖਿਲਾਫ ਮੁਜ਼ਾਹਰੇ ਕਰਨ ਦੇ ਲਈ, ਉਹਦੇ ਖਿਲਾਫ ਪ੍ਰੈਸ ਸਟੇਟਮੈਂਟਾਂ ਦੇਣ ਲਈ ਤਿਆਰ ਨੇ। ਇੱਕ ਤਾਂ ਇਹ ਕਿ ਵੀ ਉਹਨਾਂ ਨੇ ਭਾਰਤੀਆਂ ਦਾ ਨੱਕ ਵੱਢਿਆ, ਸਾਡੇ ਵਿਦਿਆਰਥੀਆਂ ਨੂੰ, ਸਾਡੇ ਜਿਹੜੇ ਉੱਥੇ ਗਏ ਹੋਏ ਬੰਦੇ ਆ ਉਹਨਾਂ ਨੂੰ ਬੇੜੀਆਂ 'ਚ ਜਕੜ ਕੇ ਲਿਆ ਕੇ। ਸਰਕਾਰ ਨਹੀਂ ਬੋਲੀ, ਲੋਕ ਤਾਂ ਬੋਲਦੇ ਹੀ ਹੈ ਭਾਈ, ਲੋਕਾਂ ਨੇ ਤਾਂ ਬੋਲਣਾ ਹੀ ਹੈ। ਦੂਜਾ ਇਹ ਵੀ ਜਿਹੜੇ ਸਮਝੌਤੇ ਅੰਗਰੇਜ਼ ਉਹਨਾਂ ਨਾਲ ਕਰਨਾ ਚਾਹੁੰਦਾ ਹੈ ਭਾਰਤ ਸਰਕਾਰ, ਉਹਦੇ ਨਾਲ ਸਾਡੀ ਖੇਤੀ ਦਾ ਬਹੁਤ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਣ ਦਾ ਚਾਂਸ ਹੈ। ਇਸ ਕਰਕੇ ਉਹ ਸਰਕਾਰ ਜਿਵੇਂ ਮਰਜ਼ੀ ਉਹਦੇ ਲਈ ਲਾਲ ਦਰੀਆਂ ਵਿਛਾ ਦੇਵੇ, ਪਰ ਭਾਰਤ ਦੇ ਲੋਕ ਉਹਨਾਂ ਨੂੰ ਕਦੇ ਬਰਦਾਸ਼ਤ ਨਹੀਂ ਕਰਦੇ। ਇਹ ਕਿੱਡੀ ਵੱਡੀ ਤੋਹੀਨ ਹੈ ਕਿ ਤੁਹਾਡੇ ਇਕੱਲੇ ਦੇਸ਼ ਦੇ ਜਿਹੜੇ ਹੈ ਉਹ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵੀਜ਼ੇ, ਉਹ ਕੋਈ ਨਜਾਇਜ਼ ਨਹੀਂ ਜਾ ਰਹੇ, ਕੋਈ ਡੰਕੀ ਰੂਟ ਤੇ ਨਹੀਂ ਜਾ ਰਹੇ, ਸਰਕਾਰੀ ਚੈਨਲਾਂ ਰਾਹੀਂ ਮਹਿੰਗੀਆਂ ਫੀਸਾਂ ਭਰ ਕੇ ਜਾ ਰਹੇ, ਉੱਥੋਂ ਦੀਆਂ ਯੂਨੀਵਰਸਿਟੀਆਂ ਚੱਲਦੀਆਂ ਉਹਦੇ ਨਾਲ ਨੇ।
ਉੱਥੇ ਤੁਹਾਡੀ ਕਮਾਈ ਕਰਾਉਂਦੇ ਆ ਉਹ, ਤੇ ਤੁਸੀਂ ਉਹਨਾਂ ਦੇ ਵੀਜ਼ੇ ਤੀਹ ਪਰਸੈਂਟ ਘਟਾ ਤੇ ਪਿਛਲੇ ਸਾਲ ਨਾਲੋਂ। ਸਾਡੀ ਦੇਸ਼ ਦੀ ਸਰਕਾਰ ਨੂੰ ਸਾਡੇ ਦੇਸ਼ ਦੀ ਅਸਮਿਤਾ ਦੇ ਨਾਲ ਕੋਈ ਚੱਕਰ ਨਹੀਂਗਾ, ਕਿਉਂਕਿ ਉਹਨਾਂ ਦੀ ਅੱਟੀ ਸੱਟੀ ਆਪਣੀ ਹੈਗੀ ਹੈ। ਉਹ ਉਹਨਾਂ ਦਾ ਵੀ ਤੋਰੀ ਫੁਲਕਾ ਇਸ ਗੱਲ ਤੇ ਚੱਲਦਾ ਹੈ ਅਮਰੀਕਾ ਵਾਲਿਆਂ ਦਾ, ਤੇ ਭਾਰਤ ਵਾਲਿਆਂ ਦਾ ਵੀ ਚੱਲਦਾ, ਪਰ ਦੇਸ਼ ਦਾ ਨਹੀਂ ਚੱਲਦਾ। ਦੇਸ਼ ਦੇ ਲੋਕ ਤਾਂ ਉਹਦੇ ਆਉਣ ਦਾ ਵਿਰੋਧ ਹੀ ਕਰਦੇ ਆ। ਅਸੀਂ ਵੀ Sangram TV ਵੱਲੋਂ ਜੇਡੀ ਵਾਂਸ ਦੇ ਇੱਥੇ ਆਉਣ ਦਾ ਵਿਰੋਧ ਕਰਦੇ ਹਾਂ, ਚਾਹੇ ਸਾਡਾ ਵਿਰੋਧ ਹਾਲ ਦੀ ਘੜੀ ਜ਼ਬਾਨੀ ਹੈ। ਸੋ ਦੋਸਤੋ, ਅਗਲੀ ਗੱਲ ਜਿਹੜੀ ਹੈ, ਕਿਉਂਕਿ ਬੀਜੇਪੀ ਦੇ ਬਹੁਤ ਸਾਰੇ ਆਗੂਆਂ ਨੇ, ਮੰਤਰੀਆਂ ਨੇ, ਉਹਨਾਂ ਦੇ ਜਿਹੜੇ ਹੈਗੇ ਆ ਆਪਣੇ ਐਮਪੀਜ਼ ਨੇ, ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਫੈਸਲੇ ਹੋਏ ਆ ਪਿੱਛੇ ਦੋ, ਇੱਕ ਰਾਜਪਾਲ ਦੇ ਵਿਰੁੱਧ, ਤਾਮਿਲਨਾਡੂ ਦੇ ਵਿਰੁੱਧ, ਤੇ ਦੂਜਾ ਜਿਹੜਾ ਹੈ ਆ ਵਕਫ ਐਕਟ ਦੇ ਉੱਤੇ, ਉਹਦੇ ਖਿਲਾਫ ਬਹੁਤ ਭੈੜੇ ਤੇ ਮੰਦੇ ਨਿੰਦਣਯੋਗ ਬਿਆਨ ਜਾਰੀ ਕੀਤੇ ਹੈ। ਕੱਲ ਨੱਡਾ ਸਾਹਿਬ ਨੇ ਗੋਂਗਲੂਆਂ ਤੋਂ ਮਿੱਟੀ ਝਾੜਦਿਆਂ ਹੋਇਆਂ ਇਹ ਕਹਿ ਲਿਆ ਵੀ ਇਹ ਉਹਨਾਂ ਦੇ ਨਿੱਜੀ ਬਿਆਨ ਨੇ, ਸਾਡਾ ਪਾਰਟੀ ਨਾਲ ਉਹਨਾਂ ਦਾ ਕੋਈ ਤਾਲੁਕ ਨਹੀਂਗਾ। ਤੁਸੀਂ ਉਹਨਾਂ ਤੇ ਐਕਸ਼ਨ ਕੀ ਲਿਆ? ਸੁਪਰੀਮ ਕੋਰਟ ਦੀ ਤੋਹੀਨ ਕਰ ਰਹੇ ਆ ਉਹ। ਨੱਡਾ ਸਾਹਿਬ, ਕੱਲਾ ਇੰਨੀ ਗੱਲ ਨਾਲ ਨਹੀਂ ਸਰਦਾ, ਤੁਹਾਨੂੰ ਉਹਨਾਂ ਤੇ ਐਕਸ਼ਨ ਲੈਣਾ ਬਣਦਾ ਹੈ। ਅਗਲੀ ਗੱਲ, ਜਦੋਂ ਕੱਲ ਨਿਸ਼ੀਕਾਂਤ ਦੂਬੇ ਨੂੰ ਪੁੱਛਿਆ ਵੀ ਤੁਹਾਨੂੰ ਨੱਡਾ ਸਾਹਿਬ ਨੇ ਇਹ ਕਿਹਾ, ਕਹਿੰਦਾ ਠੀਕ ਹੈ, ਮੈਂ ਤਾਂ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ, ਮੈਂ ਤਾਂ ਜੋ ਹੁਣ ਉਹਨਾਂ ਨੇ ਕਹਿਤਾ ਮੈਂ ਨਹੀਂ ਬਿਆਨ ਦੇਊਂਗਾ। ਮਾਨਯੋਗ ਸੁਪਰੀਮ ਕੋਰਟ ਬਾਰੇ ਤਾਂ ਨਹੀਂ ਦੁਬਾਰਾ ਆਪਣਾ ਬਿਆਨ ਉਹਨਾਂ ਨੇ ਦੁਹਰਾਇਆ, ਪਰ ਇੱਕ ਬਿਆਨ ਹੋਰ ਦੇ ਦਿੱਤਾ। ਜਿਹੜੇ ਸਾਬਕਾ ਮੁੱਖ ਚੋਣ ਕਮਿਸ਼ਨਰ ਰਹੇ ਹੈ ਐਸ ਵਾਈ ਕੁਰੈਸ਼ੀ ਸਾਹਿਬ, ਜਿਨ੍ਹਾਂ ਨੇ ਕੁਝ ਦਿਨ ਪਹਿਲਾਂ ਬਹੁਤ ਸਾਰੇ ਹੋਰ ਦੇਸ਼ ਦੇ ਲੋਕਾਂ ਦੇ ਨਾਲ ਮਿਲ ਕੇ ਇੱਕ ਵਕਫ ਕਾਨੂੰਨ ਦੇ ਵਿਰੁੱਧ ਬਿਆਨ ਦਿੱਤਾ ਸੀ, ਉਹਦੇ ਉੱਤੇ ਟਿੱਪਣੀ ਕਰਦਿਆਂ ਹੋਇਆਂ ਨਿਸ਼ੀਕਾਂਤ ਦੂਬੇ ਜੀ ਫਰਮਾਉਂਦੇ ਐ ਕਿ ਉਹ ਕੋਈ ਚੋਣ ਕਮਿਸ਼ਨਰ ਨਹੀਂ ਸੀ, ਉਹ ਤਾਂ ਮੁਸਲਮ ਕਮਿਸ਼ਨਰ ਸੀਗਾ। ਐਸ ਵਾਈ ਕੁਰੈਸ਼ੀ ਮੁੱਖ ਚੋਣ ਕਮਿਸ਼ਨਰ ਰਹੇ ਹੈ ਤੇ ਉਹਨਾਂ ਨੇ ਪੰਜਾਬ ਭਾਰਤ ਦੀਆਂ ਕਈ ਚੋਣਾਂ ਕਰਾਈਆਂ ਨੇ। ਉਹਨਾਂ ਦੇ ਚੋਣ ਕਰਾਉਣ ਦੇ ਉੱਤੇ ਕਿਸੇ ਦੇਸ਼ ਦੇ ਲੋਕਾਂ ਨੂੰ ਕੋਈ ਇਤਰਾਜ਼ ਨਹੀਂ ਹੋਇਆ, ਈਵਨ ਬੀਜੇਪੀ ਨੂੰ ਵੀ ਨਹੀਂ ਹੋਇਆ। ਪਰ ਉਹ ਹੁਣ ਨਿਸ਼ੀਕਾਂਤ ਦੂਬੇ ਜੀ ਉਹਨਾਂ ਨੂੰ ਮੁਸਲਮ ਕਮਿਸ਼ਨਰ ਕਹਿ ਰਹੇ ਹੈ। ਕੀ ਇਹ ਭਾ ਇਹ ਬੀਜੇਪੀ ਦਾ ਬਿਆਨ ਹੈ ਜਾਂ ਇਹ ਵੀ ਉਹਨਾਂ ਦਾ ਨਿੱਜੀ ਹੈ? ਜਾਂ ਜੇ ਉਹਨਾਂ ਦਾ ਨਿੱਜੀ ਵੀ ਹੈ ਜਾਂ ਬੀਜੇਪੀ ਦਾ ਵੀ ਹੈ, ਫਿਰ ਉਹਨਾਂ ਨੂੰ ਦੱਸਣਾ ਚਾਹੀਦਾ ਨੱਡਾ ਸਾਹਿਬ ਨੂੰ, ਤੇ ਉਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਕਿ ਉਹ ਫਿਰਕਾ ਪ੍ਰਸਤੀ ਫੈਲਾ ਰਹੇ ਹੈ। ਕਿਸੇ ਵੀ ਜੱਜ ਨੂੰ ਜਾਂ ਕਿਸੇ ਚੋਣ ਅਧਿਕਾਰੀ ਨੂੰ ਉਹਦੇ ਧਰਮ ਕਰਕੇ ਉਹਦੇ ਤੇ ਅਟੈਕ ਕਰਨਾ ਬਿਲਕੁਲ ਗਲਤ ਹੈ। ਉਹਦੇ ਐਕਸ਼ਨਾਂ ਕਰਕੇ ਉਹਦੀ ਕਿਸੇ ਗੱਲ ਦੇ ਉੱਤੇ ਕਿਸੇ ਦਲੀਲ ਨਾਲ ਉਹਨੂੰ ਕੱਟਣਾ ਦੂਜੀ ਗੱਲ ਹੈ। ਸੋ ਇਸ ਲਈ ਅਸੀਂ ਇਸ ਇਹਨਾਂ ਬਿਆਨਾਂ ਦਾ ਦੀ ਨਿਖੇਧੀ ਕਰਦੇ ਹਾਂ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।